ਕੀ ਤੁਸੀਂ ਜਾਣਦੇ ਹੋ ਕਿ ਪਾਣੀ ਸਭ ਨੂੰ ਗਿੱਲਾ ਕਰ ਸਕਦਾ ਹੈ, ਪਰ ਖੁਦ ਗਿੱਲਾ ਨਹੀਂ ਹੋ ਸਕਦਾ? ਆਓ ਜਾਣਦੇ ਹਾਂ ਇਸ ਦਾ ਕੀ ਕਾਰਨ ਹੈ। ਦੋਸਤੋ, ਪਾਣੀ ਇਸ ਸੰਸਾਰ ਵਿੱਚ ਸਭ ਤੋਂ ਜ਼ਰੂਰੀ ਚੀਜ਼ਾਂ ਵਿੱਚੋਂ ਇੱਕ ਹੈ। ਧਰਤੀ 'ਤੇ ਜੀਵਨ ਇਸੇ ਕਾਰਨ ਸੰਭਵ ਹੈ। ਪਾਣੀ ਤੋਂ ਇਲਾਵਾ ਤੁਸੀਂ ਰੋਜ਼ਾਨਾ ਜੀਵਨ ਵਿੱਚ ਹੋਰ ਕਈ ਕੰਮ ਵੀ ਪਾਣੀ ਦੀ ਵਰਤੋਂ ਨਾਲ ਕਰਦੇ ਹੋ। ਪਰ ਕੀ ਤੁਸੀਂ ਪਾਣੀ ਬਾਰੇ ਖਾਸ ਗੱਲ ਜਾਣਦੇ ਹੋ? ਅਸਲ ਵਿੱਚ ਇਹ ਦੂਜਿਆਂ ਨੂੰ ਗਿੱਲਾ ਕਰਦਾ ਹੈ, ਪਰ ਆਪਣੇ ਆਪ ਨੂੰ ਕਦੇ ਵੀ ਗਿੱਲਾ ਨਹੀਂ ਹੋਣ ਦਿੰਦਾ। ਆਓ ਜਾਣਦੇ ਹਾਂ ਅਜਿਹਾ ਕਿਉਂ ਹੁੰਦਾ ਹੈ। ਪਾਣੀ ਆਕਸੀਜਨ ਅਤੇ ਹਾਈਡਰੋਜਨ ਦਾ ਬਣਿਆ ਹੁੰਦਾ ਹੈ। ਇਹ ਦੋਵੇਂ ਤੱਤ ਦੂਜਿਆਂ ਨੂੰ ਗਿੱਲਾ ਵੀ ਕਰਦੇ ਹਨ। ਅਸਲ ਵਿੱਚ ਆਕਸੀਜਨ ਵਿੱਚ ਨਮੀ ਹੁੰਦੀ ਹੈ। ਜਦੋਂ ਕਿ ਅਸੀਂ ਪਾਣੀ ਵਿੱਚ ਗਿੱਲੇ ਹੁੰਦੇ ਹਾਂ ਤਾਂ ਅਸੀਂ ਇਸ ਨਮੀ ਨੂੰ ਮਹਿਸੂਸ ਕਰਦੇ ਹਾਂ। ਅਸਲ ਵਿੱਚ ਜਦੋਂ ਪਾਣੀ ਦੇ ਅਣੂ ਇੱਕ ਠੋਸ ਅਣੂ ਨਾਲ ਟਕਰਾਉਂਦੇ ਹਨ, ਜੋ ਪਾਣੀ ਦੇ ਅਣੂਆਂ ਨੂੰ ਤੇਜ਼ੀ ਨਾਲ ਆਪਣੇ ਵੱਲ ਖਿੱਚ ਲੈਂਦੇ ਹਨ, ਤਾਂ ਉਹ ਗਿੱਲੇ ਹੋ ਜਾਂਦੇ ਹਨ। ਸਰਲ ਸ਼ਬਦਾਂ ਵਿੱਚ, ਤੁਸੀਂ ਪਾਣੀ ਨਾਲ ਗਿੱਲੇ ਹੋ ਜਾਂਦੇ ਹੋ, ਇਸ ਲਈ ਤੁਸੀਂ ਜ਼ਿੰਮੇਵਾਰ ਨਹੀਂ, ਤੁਹਾਡੇ ਅਣੂ ਹਨ। ਤੁਹਾਨੂੰ ਇਸ ਗੱਲ ਬਾਰੇ ਅਸੀਂ ਇਸ ਤਰ੍ਹਾਂ ਸਮਝਾ ਸਕਦੇ ਹਾਂ ਕਿ ਕਿਸੇ ਵੀ ਚੀਜ਼ ਦਾ ਗਿੱਲਾ ਹੋਣਾ ਉਸ ਦੇ ਆਪਣੇ ਅਣੂਆਂ ਦੀ ਪਾਣੀ ਵੱਲ ਖਿੱਚ 'ਤੇ ਨਿਰਭਰ ਕਰਦਾ ਹੈ। ਜਿਵੇਂ ਕੱਪੜੇ ਗਿੱਲੇ ਹੋ ਜਾਂਦੇ ਹਨ, ਪਰ ਪਲਾਸਟਿਕ ਗਿੱਲਾ ਨਹੀਂ ਹੁੰਦਾ। ਇਸ ਦਾ ਮਤਲਬ ਹੈ ਕਿ ਪਲਾਸਟਿਕ ਪਾਣੀ ਦੇ ਅਣੂਆਂ ਨੂੰ ਆਪਣੇ ਵੱਲ ਨਹੀਂ ਖਿੱਚਦਾ, ਇਸ ਲਈ ਪਲਾਸਟਿਕ ਨਮੀ ਦਾ ਅਨੁਭਵ ਨਹੀਂ ਕਰਦੀ। ਪਾਣੀ ਕਦੇ ਵੀ ਆਪਣੇ ਆਪ ਨੂੰ ਗਿੱਲਾ ਨਹੀਂ ਕਰਦਾ। ਇਹ ਇਸ ਲਈ ਕਿਉਂਕਿ ਇਸ ਦੇ ਅਣੂ ਇੱਕ ਦੂਜੇ ਨੂੰ ਆਕਰਸ਼ਿਤ ਨਹੀਂ ਕਰਦੇ। ਅਜਿਹਾ ਪਲਾਸਟਿਕ, ਰਬੜ ਅਤੇ ਹੋਰ ਕਈ ਚੀਜ਼ਾਂ ਦੀਆਂ ਸਮੱਗਰੀਆਂ ਨਾਲ ਵੀ ਹੁੰਦਾ ਹੈ। ਜਦ ਕਿ ਜਦੋਂ ਪਾਣੀ ਤੁਹਾਡੇ ਸਰੀਰ, ਕੱਪੜਿਆਂ ਜਾਂ ਮਿੱਟੀ ਨਾਲ ਟਕਰਾਉਂਦਾ ਹੈ ਤਾਂ ਇਸ ਦੇ ਅਣੂ ਇਹਨਾਂ ਚੀਜ਼ਾਂ ਵਿੱਚ ਦਾਖਲ ਹੋ ਜਾਂਦੇ ਹਨ ਅਤੇ ਇਹ ਗਿੱਲੇ ਹੋ ਜਾਂਦੇ ਹਨ।